ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲਓ ਜੀ, ਸ਼ਾਮ ਨੂੰ ਕਰਿਆ ਨੇ ਆਪਾਂ ਬਲੌਗ ਸ਼ੁਰੂ, ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਭਰਮੇ ਕਰੇਲੇ। ਤੇ ਸਰਦਾਰ ਜੀਆਂ ਦੀ ਆਈ ਆ ਫਰਮਾਇਸ਼, ਪਹਿਲਾਂ ਤਾਂ ਕਹਿੰਦੇ ਸੀ ਐ ਵੀ ਸ਼ਿਮਲਾ ਮਿਰਚ ਭਰਮੀ ਕਰੋ, ਤੇ ਫਿਰ ਮੈਂ ਕਿਹਾ ਸ਼ਿਮਲਾ ਮਿਰਚ ਮੈਂ ਆਲੂ ਪਾ ਕੇ ਬਣਾਉਂਗੀ ਕਿਉਂਕਿ ਬੇਟਿਆਂ ਨੇ ਨਹੀਂ ਖਾਣੀ ਹੈਗੀ, ਤੇ ਮੈਂ ਕਿਹਾ ਸ਼ਾਮ ਨੂੰ ਬਣਾ ਦੂੰ ਕਰੇਲੇ ਭਰਮੇ। ਤੇ ਚਲੋ ਜੀ ਚੱਲਦੇ ਹਾਂ ਆਪਾਂ ਬਾਹਰੇ ਵਿਹੜੇ ਦੇ ਵਿੱਚ। ਕਰੇਲਿਆਂ ਦਾ ਸਮਾਨ ਹੋ ਗਿਆ ਰੈਡੀ। ਕਰੇਲੇ ਆਪਾਂ ਸਾਰੇ ਵਿੱਚੋਂ ਮਤਲਬ ਕਿ ਬਾਹਰੋਂ ਸਾਫ਼ ਕਰ ਲਏ ਨੇ, ਮਤਲਬ ਕਿ ਛਿੱਲ ਲਏ ਨੇ, ਤੇ ਵਿੱਚੋਂ ਸਾਰੇ ਬੀ ਵਗੈਰਾ ਆਪਾਂ ਇਹਨੇ ਤੇ ਕੱਢ ਦਿੱਤੇ ਨੇ, ਸਾਫ਼-ਸਾਫ਼ ਕਰ ਦਿੱਤੇ ਨੇ। ਤੇ ਇੱਧਰ ਮੈਂ ਰਗੜ ਲਈਆਂ ਨੇ ਹਰੀਆਂ ਮਿਰਚਾਂ, ਤੇ ਨਾਲ ਹੁਣ ਰਗੜਦੀ ਹਾਂ ਮੈਂ ਸਾਰੇ ਪਿਆਜ਼। ਇੱਧਰ ਮੈਂ ਤੇਲ ਗਰਮ ਕਰ ਦਿੱਤਾ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਕਰੇਲੇ। ਕਰੇਲੇ ਰਾੜ ਕੇ ਫੇਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਸਾਲਾ ਭਰ ਕੇ, ਫੇਰ ਆਪਣੇ ਕਰੇਲੇ ਤਿਆਰ ਹੋਣਗੇ। ਲਓ ਜੀ, ਇੱਦਾਂ ਸਾਰੇ ਕਰੇਲੇ ਆਪਾਂ ਚੰਗੀ ਤਰ੍ਹਾਂ ਰਾੜ ਲਵਾਂਗੇ ਤੇ ਸਰਦਾਰ ਜੀ ਦਾ ਸ਼ਾਮ ਨੂੰ ਰਿਐਕਸ਼ਨ ਦੇਖਾਂਗੇ ਵੀ ਕਰੇਲਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਪਸੰਦ ਆ ਨਾ, ਵੀ ਕੀ ਕਹਿਣਗੇ। ਤੇ ਚਲੋ ਜੀ, ਜਦੋਂ ਆਪਾਂ ਕਰੇਲੇ ਭਰਾਂਗੇ ਫੇਰ ਗੱਲ ਕਰਾਂਗੇ। ਤੇ ਲਓ ਜੀ, ਆਪਣਾ ਮਸਾਲਾ ਹੋ ਗਿਆ ਤਿਆਰ। ਦੇਖੋ ਮਸਾਲਾ ਬਹੁਤ ਜ਼ਿਆਦਾ ਟੇਸਟੀ ਬਣਿਆ ਤੇ ਬਹੁਤ ਜ਼ਿਆਦਾ ਸਵਾਦ ਬਣਿਆ, ਕਿਉਂਕਿ ਕੁੰਡੀ ਸੋਟੇ ਨਾਲ ਰਗੜਿਆ ਹੋਇਆ ਮਸਾਲਾ ਤਾਂ ਸਵਾਦ ਆਪ ਹੀ ਬਣਨਾ ਹੈ ਹਨਾ। ਤੇ ਲਓ ਜੀ, ਕਰੇਲੇ ਵੀ ਆਪਾਂ ਸਾਰੇ ਫਰਾਈ ਕਰ ਲਏ ਨੇ, ਇਹ ਸਾਰੇ ਕਰੇਲੇ ਆਪਾਂ ਨੇ ਫਰਾਈ ਕਰ ਲਏ ਨੇ। ਤੇ ਜੋ ਆਪਣਾ ਇਹ ਕਰੇਲਿਆਂ ਦਾ ਉੱਤੋਂ ਛਿਲਕਾ ਲਾਇਆ ਹੋਇਆ ਸੀ, ਇਹਨੂੰ ਜਦੋਂ ਆਪਣੇ ਕਰੇਲੇ ਬਣ ਗਏ ਫੇਰ ਭੁੰਨਾਂਗੇ ਤੇਲ ਦੇ ਵਿੱਚ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਭਰਦੇ ਹਾਂ ਕਰੇਲੇ ਤੇ ਸਰਦਾਰ ਜੀ ਆਉਣਗੇ। ਸਾਢੇ ਛੇ ਹੋ ਚੁੱਕੇ ਨੇ, ਪੌਣੇ ਸੱਤ ਦਾ ਟਾਈਮ ਆ। ਇਦਾਂ ਕਰੇਲੇ ਭਰ ਕੇ ਤੁਹਾਨੂੰ ਦੱਸਦੇ ਆ, ਇਦਾਂ ਕਰੇਲੇ ਭਰ ਲੈਣੇ ਨੇ। ਇਹਦੇ ਉੱਤੇ ਆਪਾਂ ਧਾਗਾ ਲਪੇਟ ਦੇਵਾਂਗੇ ਤਾਂ ਜੋ ਆਪਣਾ ਮਸਾਲਾ ਬਾਹਰ ਨਾ ਨਿਕਲੇ। ਜ਼ਿਆਦੇ ਧਾਗਾ ਨਾ ਲਪੇਟਿਓ, ਜੇ ਆਪਾਂ ਜ਼ਿਆਦੇ ਧਾਗਾ ਲਪੇਟਿਆ ਫਿਰ ਲਾਉਣ ਦੇ ਵਿੱਚ ਤਾਂ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ। ਚਾਕੂ ਨਾਲ ਇਦਾਂ ਕੱਟ ਦੇਵਾਂਗੇ ਧਾਗੇ ਨੂੰ ਤੇ ਇਦਾਂ ਕਰਕੇ ਆਪਾਂ ਇਹਦੇ ਵਿੱਚ ਛੱਡੀ ਜਾਵਾਂਗੇ। ਤੇਲ ਹਾਲੇ ਗਰਮ ਹੋਇਆ ਨਹੀਂ ਹੈਗਾ ਆਪਣਾ। ਚਲੋ ਜੀ, ਇੰਨਾ ਆਪਾਂ ਕਰੇਲੇ ਭਰ ਕੇ ਜਦੋਂ ਆਪਣਾ ਤੇਲ ਗਰਮ ਹੋ ਗਿਆ, ਮੈਨੂੰ ਲੱਗਦਾ ਥੋੜਾ ਜਿਹਾ ਹੋ ਗਿਆ ਤੇਲ ਗਰਮ, ਇੱਕ ਇੱਕ ਕਰਕੇ ਨਾਲ ਹੁੰਦੇ ਭਰ ਭਰ ਇਹਦੇ ਵਿੱਚ ਛੱਡੀ ਜਾਵਾਂਗੇ ਤੇ ਫਿਰ ਇਹਨੂੰ ਆਪਾਂ ਢੱਕ ਦਵਾਂਗੇ। ਤੇ ਚਲੋ ਜਦੋਂ ਕਰੇਲੇ ਬਣ ਗਏ, ਸਰਦਾਰ ਜੀ ਆ ਗਏ, ਫਿਰ ਗੱਲ ਕਰਾਂਗੇ। ਆਪਣੇ ਕਰੇਲੇ ਬਣ ਚੁੱਕੇ ਸੀ ਜੀ। ਫਿਰ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਰੋਟੀ ਬਣਾਉਣ। ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਰੋਟੀ ਵੀ ਬਣਾਈ ਲੈਂਦੀ ਹਾਂ, ਫਟਾਫਟ ਕੰਮ ਨਿਬੜ ਜਾਣਗੇ। ਤੇ ਰੋਟੀ ਨੂੰ ਫਿਰ ਵੀ ਟਾਈਮ ਤਾਂ ਲੱਗੀ ਜਾਂਦਾ ਬਣਾਉਂਦੇ ਹੋਏ, ਤੇ ਫਟਾਫਟ ਮੈਂ ਚੁੱਲ੍ਹੇ ਤੇ ਰੋਟੀ ਬਣਾਤੀ ਤੇ ਸਰਦਾਰ ਜੀ ਨੇ ਪਹਿਲਾਂ ਖਾ ਹਫ਼ਤੇ ਬਾਅਦ।
ਹੈ ਨਾ। ਹਫ਼ਤੇ ਬਾਅਦ।
ਲਓ ਜੀ, ਸਰਦਾਰ ਜੀ ਨੂੰ ਆਉਂਦੀਆਂ ਨੇ ਬਾਸੀਆਂ। ਚਾਹ ਕਰੀਏ ਕਿ ਦੁੱਧ ਜੀ?
ਹੈ?
ਚਾਹ ਕਿ ਦੁੱਧ?
ਚਾਹ ਬਣਾ ਲਾ ਡੋਡਿਆਂ ਵਾਲੀ।
ਡੋਡੇ ਵਾਲੀ ਚਾਹ।
ਲੈ ਬਈ ਮਨਿੰਦਰ, ਤੂੰ ਕੀ ਕਹਿਣਾ ਚਾਹੁੰਦਾ ਹੁਣ?
ਮੈਂ ਕੀ ਕਹਿਣਾ?
ਮੈਨੂੰ ਤਾਂ ਹੇਅਰ ਤੇ ਡਰਿਲ ਲਾਉਂਦਾ ਰਹਿੰਦਾ, ਹੇਅਰ ਤੇ ਡਰਿਲ।
ਡੈਡੀ, ਤੇਲ ਤੇਲ ਦੇ।
ਡਰਾਇਰ ਹੁੰਦੀ ਆ।
ਇਹ ਡਰਿਲ ਹੀ ਕਹਿੰਦੇ।
ਡੈਡੀ, ਤੇਲ ਦੇ।
ਇਹ ਡਰਿੱਲਾਂ ਵਾਸਤੇ ਚਲਾਉਣੇ ਨਾ ਮਸ਼ੀਨਾਂ ਵਾਲੀਆਂ, ਡਰਿਲ ਹੀ ਜ਼ਿਆਦਾ ਰਹਿੰਦੀਆਂ।
ਮੈਂ ਕਿਹੜਾ ਸਿਰ 'ਚ ਗਲੇ ਕੱਢਣੀਆਂ ਨੇ।
ਤੇ ਕੀ ਕਰਨਾ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਦੁਪਹਿਰ ਦਾ ਟਾਈਮ। ਰਾਤ ਬਣਾਏ ਸੀ ਆਪਾਂ ਨੇ ਕਰੇਲਿਆਂ ਦੀ ਸਬਜ਼ੀ ਤੇ ਹੁਣ ਬਣਾਈ ਆਪਾਂ ਨੇ ਮੂੰਗੀ ਛੋਲੇ। ਮੂੰਗੀ ਛੋਲਿਆਂ ਦੀ ਦਾਲ ਬਣਾਈ ਸੀ, ਮੈਂ ਚੁੱਲ੍ਹੇ ਤੇ ਧਰੀ ਸੀ। ਸਵੇਰ ਮੈਂ ਧਰੀ ਸੀ ਗਿਆਰਾਂ ਕੁ ਵਜੇ ਤੇ ਦਾਲ ਆਪਣੀ ਹੋ ਗਈ ਹੈ ਰੈਡੀ। ਮੈਂ ਕਿਹਾ ਚੱਲ ਹੁਣ ਅੱਗ ਦਾ ਥੋੜਾ ਜਿਹਾ ਚੁੱਲ੍ਹੇ ਦਾ ਲਾ ਹੀ ਲੈ ਲੈਂਦੇ ਹਾਂ, ਰੋਟੀ ਵੀ ਆਪਾਂ ਚੁੱਲ੍ਹੇ ਤੇ ਬਣਾ ਲੈਂਦੇ ਹਾਂ। ਤੇ ਲੋ ਜੀ, ਚੱਲਦੇ ਆਪਾਂ ਬਾਹਰ ਹੀ। ਲੋ ਜੀ, ਦਾਲ ਆਪਣੀ ਹੋ ਗਈ ਹੈ ਰੈਡੀ, ਬਸ ਇਹਨੂੰ ਤੜਕਾ ਲਗਾਉਣ ਵਾਲਾ ਹੁਣ। ਦਾਲ ਮੂੰਗੀ ਛੋਲਿਆਂ ਦੀ ਚੁੱਲ੍ਹੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਦਾਲ ਆਪਾਂ ਨੇ ਲਈ ਬਣਾ ਤੇ ਤੜਕਾ ਲਗਾਵਾਂਗੇ ਬਾਅਦ ਚੋਂ, ਪਹਿਲਾਂ ਲਾਉਂਦੇ ਆ ਰੋਟੀ। ਤੇ ਆਟਾ ਆਪਾਂ ਨੇ ਲਿਆ ਗੁੱਝ, ਆਟਾ ਵੀ ਆਪਣਾ ਗੁੰਨਿਆ ਪਿਆ ਤੇ ਇਹਨੂੰ ਹੁਣ ਆਪਾਂ ਲੈ ਚੱਲਦੇ ਹਾਂ ਬਾਹਰ ਆਟੇ ਨੂੰ। ਸਰਦਾਰ ਜੀ ਸਰਦਾਰ ਜੀ ਲੈ ਕੇ ਆਉਣਗੇ। ਕਿੱਥੇ ਜਾਓਗੇ ਜੀ?
ਤੂੰ ਲੈ ਕੇ ਆਉਣਾ।
ਕੀ ਲੈ ਕੇ ਆਉਣਾ ਧੂਰੀਆਂ?
ਇਹ ਚੱਕਰਾਂ ਦੀ ਦਵਾਈ।
ਮੈਨੂੰ ਕੀ ਹੋਇਆ?
ਹੁਣ ਤਾਂ ਇਹ ਨਹੀਂ ਚੱਕਰਾਂ।
ਸ਼ਾਮ ਨੂੰ ਵਗ ਜਾਓ, ਧੁੱਪ ਵਾਲੀ ਹੈ ਜੀ।
ਮੈਨੂੰ ਆਪਣਾ ਹੁਣ ਜਾਣਾ।
ਹੈ ਠੀਕ ਹੈ, ਹੁਣੀ ਜਾਣਾ?
ਮੈਨੂੰ ਹੋਰ ਕੰਮ ਆ।
ਠੀਕ ਆ। ਲੋ ਜੀ, ਸਰਦਾਰ ਜੀ ਕਹਿੰਦੇ ਮੈਂ ਧੂਰੀ ਜਾਇਆ, ਮੈਨੂੰ ਪਰਚੀ ਦੇ ਦੇ ਦਵਾਈ ਵਾਲੀ, ਮੈਨੂੰ ਆਉਂਦੇ ਨੇ ਚੱਕਰ। ਤੇ ਮੈਂ ਕਿਹਾ ਚੱਲ ਮੈਨੂੰ ਦਵਾਈ ਲਿਆ ਦਿਓ। ਮੈਨੂੰ ਲੱਗਦਾ ਇਹੀ ਆ ਪਰਚੀ। ਤੇ ਮੈਂ ਬਣਾ ਲੈਣੀ ਆ ਫਟਾਫਟ ਰੋਟੀ। ਦਾਲ ਜੀ ਆਪਣੀ ਬਣ ਚੁੱਕੀ ਸੀ, ਮੈਂ ਕਿਹਾ ਤੜਕਾ ਬਾਅਦ ਚ ਲਗਾ ਲੂ, ਪਹਿਲਾਂ ਰੋਟੀ ਦਾ ਕੰਮ ਨਿਬੇੜਾਂ। ਤੇ ਧੁੱਪ ਬਹੁਤ ਜ਼ਿਆਦਾ ਪੈਂਦੀ ਸੀ ਤੇ ਫਿਰ ਮੈਂ ਫਟਾਫਟ ਰੋਟੀ ਬਣਾਈ ਚੁੱਲ੍ਹੇ ਤੇ। ਤੇ ਟਾਈਮ ਤਾਂ ਫਿਰ ਵੀ ਲੱਗੀ ਜਾਂਦਾ ਰੋਟੀ ਬਣਾਉਣ ਨੂੰ। ਤੇ ਮੈਂ ਕਿਹਾ ਚੁੱਲ੍ਹੇ ਦੀ ਰੋਟੀ ਖਾਵਾਂਗੇ, ਚੁੱਲ੍ਹੇ ਦੀ ਰੋਟੀ ਖਾ ਕੇ ਸਵਾਦ ਹੀ ਵੱਖਰਾ ਹੈ। ਦੇਖੋ, ਦਾਲ ਵੀ ਚੁੱਲ੍ਹੇ ਤੇ ਬਣਾਈ, ਰੋਟੀ ਵੀ ਚੁੱਲ੍ਹੇ ਤੇ, ਰੜਮੀਆਂ ਰੜਮੀਆਂ ਜਿਹੀਆਂ ਰੋਟੀਆਂ। ਅੱਜ ਤਾਂ ਨਜ਼ਾਰਾ ਹੀ ਆ ਗਿਆ ਖਾ ਕੇ ਰੋਟੀ ਦਾ, ਚੁੱਲ੍ਹੇ ਵਾਲੀ ਦਾ। ਤੇ ਕੈੜੀ ਜਿਹੀ ਰੋਟੀਆਂ ਵਧੀਆ ਲੱਗਦੀਆਂ ਨੇ, ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ। ਰੋਟੀ ਆਪਣੀ ਬਣ ਚੁੱਕੀ ਆ ਤੇ ਤੜਕਾ ਵੀ ਆਪਾਂ ਲਗਾ ਦਿੱਤਾ ਦਾਲ ਨੂੰ, ਤੁਹਾਨੂੰ ਦਿਖਾਉਂਦੇ ਆ। ਲੋ ਜੀ, ਦਾਲ ਨੂੰ ਤੜਕਾ ਆਪਣਾ ਲੱਗ ਚੁੱਕਾ। ਚੁੱਲ੍ਹੇ ਵਾਲੀ ਦਾਲ ਦਾ ਸਵਾਦ ਹੀ ਵੱਖਰਾ ਹੁੰਦਾ। ਤੇ ਦੇਖੋ, ਦਾਲ ਬਹੁਤ ਜ਼ਿਆਦਾ ਸਵਾਦ ਆ। ਥੋੜੀ ਪਤਲੀ ਰੱਖਿਓ, ਸਰਦਾਰ ਜੀ ਕਹਿੰਦੇ ਕੈੜੀ ਦਾਲ ਨਾ ਰੱਖਿਓ, ਥੋੜੀ ਜਿਹੀ ਪਤਲੀ ਰੱਖਿਓ। ਮੈਨੂੰ ਪਤਲੀ ਦਾਲ ਸਭ ਤੋਂ ਵਧੀਆ ਪਸੰਦ ਆ, ਵਧੀਆ ਲੱਗਦੀ ਆ, ਖਾਣ 'ਚ ਵੀ ਸਵਾਦ ਆਉਂਦਾ। ਲੋ ਜੀ, ਦਾਲ ਨੂੰ ਤੜਕਾ ਵੀ ਲੱਗ ਚੁੱਕਿਆ ਹੈ ਤੇ ਕੱਪੜੇ ਤਾਰ ਤੋਂ ਆਪਾਂ ਨੇ ਲਾ ਲਏ ਨੇ। ਲੋ ਜੀ, ਇੱਧਰ ਕੱਪੜੇ ਮੈਂ ਤਾਰ ਤੋਂ ਲਾ ਚੁੱਕ ਲਾ ਲਏ ਨੇ ਤੇ ਹੁਣ ਮੈਂ ਲਗਾਉਣੀ ਨੇ ਇਹਦੀਆਂ ਤਹਿਆਂ। ਤੇ ਲੋ ਜੀ, ਇਹ ਸੀ ਆਪਣਾ ਅੱਜ ਦਾ ਬਲੌਗ।
ਜੇਕਰ ਬਲੌਗ ਵਧੀਆ ਲੱਗਿਆ ਹੋਊਗਾ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਇਹ ਵੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਆ ਤੇ ਰਾਤ ਜੋ ਕਰੇਲੇ ਬਣਾਏ ਸੀ ਉਹ ਕਿੱਦਾਂ ਦੇ ਲੱਗੇ ਤੇ ਅੱਜ ਮੈਂ ਬਣਾਈ ਸੀ ਚੁੱਲ੍ਹੇ ਤੇ ਦਾਲ, ਉਹ ਕਿੱਦਾਂ ਦੀ ਲੱਗੀ ਆ ਤੇ ਕਮੈਂਟ ਕਰਕੇ ਜਰੂਰ ਦੱਸਣਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।